Babbu Maan ਜੀ ਦੇ ਫੈਨਸ ਨੂੰ ਜਿੰਨਾ ਇੰਤਜ਼ਾਰ ਉਹਨਾਂ ਦੇ ਗੀਤਾਂ ਦਾ ਰਹਿੰਦਾ ਹੈ, ਓਨਾ ਹੀ ਇੰਤਜ਼ਾਰ ਉਹਨਾਂ ਦੀਆਂ ਫਿਲਮਾਂ ਨੂੰ ਦੇਖਣ ਦਾ ਵੀ ਰਹਿੰਦਾ ਹੈ। ਸੋ ਹੁਣ ਇਹ ਇੰਤਜ਼ਾਰ ਖਤਮ ਹੋਣ ਵਾਲਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਉਹਨਾਂ ਦੀ ਆਉਣ ਵਾਲੀ ਫਿਲਮ ਸੁੱਚਾ ਸੂਰਮਾ ਦਾ ਟ੍ਰੇਲਰ, ਤੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ 20 ਸਤੰਬਰ 2024 ਨੂੰ, ਤੇ ਅਸੀਂ ਲੈ ਕੇ ਹਾਜ਼ਰ ਹਾਂ ਇਸ ਦਾ ਟ੍ਰੇਲਰ ਰਿਵਿਊ।
ਜਵਾਨਾ, ਆਪਣੇ ਰਸਾਲੇ ਨੂੰ ਤਾਂ ਫਰਾਂਸ ਜੰਗ 'ਚ ਘੱਲਣ ਦੀ ਤਿਆਰੀ ਹੋ ਰਹੀ ਹੈ, ਤੂੰ ਕਹਿਣਾ ਛੁੱਟੀ ਚਾਹੀਦੀ।
ਟ੍ਰੇਲਰ ਦੀ ਸ਼ੁਰੂਆਤ ਹੋ ਰਹੀ ਹੈ babbu maan ਜੀ ਦੇ ਗੀਤ ਦੇ ਨਾਲ ਤੇ ਨਾਲ ਹੀ ਓਪਨਿੰਗ ਸੀਨ ਦੇ ਨਾਲ, ਜਿਸ ਵਿੱਚ ਉਹਨਾਂ ਦੀ ਅਪੀਅਰੈਂਸ ਹੈ। babbu maan ਜੀ ਇਸ ਫਿਲਮ ਦੇ ਵਿੱਚ ਸੁੱਚਾ ਸੂਰਮਾ ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਦੱਸ ਦਈਏ ਤੁਹਾਨੂੰ, ਇਹ ਸੱਚੀ ਕਹਾਣੀ ਹੈ 1915 ਦੀ, ਜਿਸ ਵਿੱਚ ਸੁੱਚਾ ਸੂਰਮਾ ਇੱਕ ਲੈਜੈਂਡ ਸਨ। ਹੁਣ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਨੂੰ ਇਸੇ ਫਿਲਮ ਦੇ ਵਿੱਚ ਪ੍ਰੈਜ਼ੈਂਟ ਕੀਤਾ ਜਾਏਗਾ।
ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
babbu maan ਜੀ ਅਕਸਰ ਪੰਜਾਬ ਦੀ ਹਿਸਟਰੀ, ਪੰਜਾਬ ਦੀ ਇੰਪੋਰਟੈਂਸ ਤੇ ਪੰਜਾਬੀਆਂ ਨੂੰ ਪੰਜਾਬੀਅਤ ਦੇ ਨਾਲ ਜੋੜਨ ਦੇ ਵਿੱਚ ਅੱਗੇ ਰਹਿੰਦੇ ਨੇ, ਤੇ ਇਹ ਵੀ ਇੱਕ ਬੜਾ ਵੱਡਾ ਸਟੈਪ ਹੈ ਕਿ ਸੁੱਚਾ ਸੂਰਮਾ ਦਾ ਕਿਰਦਾਰ babbu maan ਜੀ ਨੇ ਨਿਭਾਉਣਾ ਹੈ। Saga Studios in association with Seven Colours Motion Pictures present ਕਰ ਰਹੇ ਨੇ ਇਸ ਫਿਲਮ ਨੂੰ, ਜਿਸ ਨੂੰ ਡਾਇਰੈਕਟ ਕੀਤਾ ਹੈ ਅਮਿਤੋਜ ਮਾਨ ਨੇ। ਫਿਲਮ ਦੇ ਟ੍ਰੇਲਰ ਨੂੰ ਖੂਬਸੂਰਤੀ ਤੇ ਸਮਾਰਟ ਵੇ ਦੇ ਨਾਲ ਕੱਟ ਕੀਤਾ ਗਿਆ ਹੈ। ਕਿਉਰਿਓਸਿਟੀ ਤੇ ਸਸਪੈਂਸ ਉੱਥੇ ਹੀ ਬਰਕਰਾਰ ਹੈ ਕਿ ਸੁੱਚਾ ਸੂਰਮਾ ਦੀ ਕਹਾਣੀ ਕੀ ਹੋਏਗੀ। babbu maan ਜੀ ਦੇ ਨਾਲ ਇਸ ਫਿਲਮ ਦੇ ਵਿੱਚ ਤੁਹਾਨੂੰ ਸਰਬਜੀਤ ਚੀਮਾ, ਜੱਗ ਸਿੰਘ, ਸਮੀਕਸ਼ਾ ਓਸਵਾਲ, ਹਰਿੰਦਰ ਭੁੱਲਰ, ਰਵਨੀਤ ਕੌਰ, ਮਹਾਬੀਰ ਭੁੱਲਰ ਤੇ punjabi ਇੰਡਸਟਰੀ ਦੇ ਹੋਰ ਵੀ ਕਈ ਸਿਤਾਰੇ ਦੇਖਣ ਨੂੰ ਮਿਲਣਗੇ। ਸੁੱਚਾ ਸੂਰਮਾ ਦੀ ਕਹਾਣੀ ਦੇ ਕਈ ਐਸਪੈਕਟਸ ਗੂਗਲ ਤੇ ਜਾਂ ਹੋਰ ਜਗ੍ਹਾਵਾਂ ਦੇ ਉੱਤੇ ਸੁਣਨ ਨੂੰ, ਦੇਖਣ ਨੂੰ ਮਿਲਦੇ ਹੈ, ਪਰ ਕਈ ਗੱਲਾਂ ਨੂੰ ਕਿਹਾ ਗਿਆ ਕਿ ਰਿਊਮਰਸ ਨੇ, ਪਰ ਸਾਗਾ ਮਿਊਜ਼ਿਕ ਵੱਲੋਂ ਇਸ ਗੱਲ ਨੂੰ ਇਨੀਸ਼ੀਏਟ ਕੀਤਾ ਗਿਆ ਹੈ ਕਿ ਉਹਨਾਂ ਦੀ ਕਹਾਣੀ ਨੂੰ ਫਿਲਮ ਦੇ ਵਿੱਚ ਪਿਰੋ ਕੇ ਦਿਖਾਇਆ ਜਾਏਗਾ। ਹੁਣ ਉਹ ਰਿਊਮਰਸ ਕਿੰਨੇ ਸੱਚੇ ਨੇ ਤੇ ਕੀ ਹੈ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ, ਇਹ ਪਤਾ ਲੱਗੇਗਾ 20 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ। ਸੋ ਸੁੱਚਾ ਸੂਰਮਾ ਦੀ ਇਹ ਅਨਡਿਵਾਈਡਡ ਪੰਜਾਬ ਦੀ ਕਹਾਣੀ ਜ਼ਰੂਰ ਦੇਖਿਓ ਤੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਇਓ। babbu maan ਜੀ ਦੀ ਅਦਾਕਾਰੀ ਦੇ ਨਾਲ ਨਾਲ ਇਸ ਫਿਲਮ ਦੇ ਵਿੱਚ ਤੁਹਾਨੂੰ ਉਹਨਾਂ ਦੀ ਆਵਾਜ਼ ਦੇ ਵਿੱਚ ਗੀਤ ਵੀ ਸੁਣਨ ਨੂੰ ਮਿਲਣਗੇ। ਇਸ ਟ੍ਰੇਲਰ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਤੁਹਾਡਾ ਕੀ ਕਹਿਣਾ ਹੈ ਇਸ ਦੀ ਕਹਾਣੀ ਬਾਰੇ ਤੇ ਟ੍ਰੇਲਰ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ, ਕਮੈਂਟ ਕਰਕੇ ਦੱਸਣਾ। ਤੇ ਇਹ ਫਿਲਮ ਰਿਲੀਜ਼ ਹੋਏਗੀ 20 ਸਤੰਬਰ ਨੂੰ। ਦੇਖਦੇ ਰਹੋ let me speak. ਸਤਿ ਸ਼੍ਰੀ ਅਕਾਲ।
ਸ਼ੇਰ ਕੱਲਾ ਹੀ ਹੁੰਦਾ ਕੁਕਰਾ।